ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅੱਜ ਆਪਣੇ ਫਾਰਮ ਤੇ ਨਵਾਂ ਮਹਿਮਾਨ, ਨਵਾਂ ਨਹੀਂ ਕਹਿ ਸਕਦੇ, ਪਹਿਲਾਂ ਵੀ ਆਪਣੇ ਫਾਰਮ ਤੇ ਹੀ ਸੀਗੀ ਇਹ ਬਸ਼ੇਰੀ। ਇਹ ਬਸ਼ੇਰੀ ਆ ਲਾਲ ਰਤਨ ਘੋੜੇ ਦੀ, ਜਿਹੜਾ ਕਿ ਦਿਲਬਾਗ ਰਣੀਏ ਵਾਲੇ ਦਾ ਪੁੱਤ ਆ, ਵੀ ਇੰਡੀਆ ਦੇ ਜਿਹੜੇ ਟੌਪ ਦੇ ਘੋੜਿਆਂ 'ਚੋਂ ਆਉਂਦਾ ਹੈਗਾ ਲਾਲ ਰਤਨ, ਉਹਦੀ ਇਹ ਜਿਹੜੀ ਧੀ ਆ, ਇਹ ਆਪਣੇ ਫਾਰਮ ਤੇ ਲੈ ਕੇ ਆਏ ਆ। ਪਹਿਲਾਂ ਵੀ ਇਹ ਸਮਝ ਲਓ ਆਪਣੇ ਘਰੇ ਹੀ ਸੀਗੀ, ਵੀ ਅਰਸ਼ ਭਰਾ ਆਪਣਾ, ਉਹਦੇ ਘਰੇ ਇਹ ਬਸ਼ੇਰੀ ਸੀਗੀ ਪਹਿਲਾਂ, ਤੇ ਆਪਾਂ ਇਸ ਨੂੰ ਅੱਜ ਆਪਣੇ ਫਾਰਮ ਤੇ ਲੈ ਆਏ ਆ। ਤੇ ਇਹ ਜਿਹੜੀ ਬਸ਼ੇਰੀ, ਇਹਦੇ ਵਿੱਚ ਕੋਈ ਵੀ ਕਮੀ ਨਹੀਂ ਹੈਗੀ, ਵੀ ਜੋ ਇੱਕ ਚੰਗੀ ਘੋੜੀ ਦੇ ਵਿੱਚ ਖੂਬੀਆਂ ਹੋਣੀਆਂ ਚਾਹੀਦੀਆਂ, ਸਾਰੀਆਂ ਹੀ ਇਹਦੇ ਵਿੱਚ ਹੈਗੀਆਂ। ਜਿਹੜੀ ਇਹ ਬਛੇਰੀ ਸੀਗੀ, ਇਹ ਬਹੁਤ ਹੀ ਸਾਊ ਸੁਭਾਅ ਦੀ ਸੀਗੀ ਤੇ ਇਹਦਾ ਜਿਹੜਾ ਨੇਚਰ ਹੈ ਬਹੁਤ ਹੀ ਮਤਲਬ ਕਿ ਸਾਊ ਸੀਗਾ ਸਾਰਿਆਂ ਨਾਲ ਹੀ। ਇਹ ਜਿਹੜੀ ਇਹਦਾ ਕੋਈ ਕਦੇ ਇਹਨੇ ਲੱਤ ਨਹੀਂ ਚਲਾਈ, ਕਦੇ ਇਹਨੇ ਕਿਸੇ ਨੂੰ ਦੰਦੀ ਨਹੀਂ ਵੱਢੀ, ਵੀ ਬਹੁਤ ਇੱਕ ਬਹੁਤ ਹੀ ਜ਼ਿਆਦਾ ਜਾਣੀ ਕਿ ਜਿਹੜੀ ਸਾਊ ਸੁਭਾਅ ਦੀ ਇਹ ਜਿਹੜੀ ਬਛੇਰੀ ਆ। ਇਹ ਆਪਾਂ ਜਾਣੀ ਰਾਤ ਜਿਹੜੀ ਲੈ ਕੇ ਆਏ ਆ ਤੇ ਅੱਜ ਇਹਨੂੰ ਆਪਾਂ ਆਪਣੇ ਫਾਰਮ ਤੇ ਜਿਹੜਾ ਇੱਦਾਂ ਇਹਦੀ ਪ੍ਰੈਕਟਿਸ ਆ ਜਿਹੜੀ ਕਰਵਾ ਰਹੇ ਆ, ਤੇ ਉਮੀਦ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੀ ਬੱਚੀ ਆ ਬਹੁਤ ਹੀ ਟੌਪ ਦੇ ਰਿਜ਼ਲਟ ਆ ਜਿਹੜੇ ਇਹ ਪੈਦਾ ਕਰੇਗੀ, ਕਿਉਂਕਿ ਇੱਕ ਜੋ ਬਰੀਡਿੰਗ ਵਾਲੀ ਘੋੜੀ ਦੇ ਵਿੱਚ ਖੂਬੀਆਂ ਹੋਣੀਆਂ ਚਾਹੀਦੀਆਂ, ਉਹ ਸਾਰੀਆਂ ਖੂਬੀਆਂ ਇਸ ਬਛੇਰੀ ਦੇ ਵਿੱਚ ਹੈਗੀਆਂ। ਤੇ ਬਾਕੀ ਹੁਣ ਤੁਸੀਂ ਆਪਦੀ ਰਾਏ ਜ਼ਰੂਰ ਦਿਓ ਵੀ ਆਪਾਂ ਜਿਹੜੀ ਇਸ ਘੋੜੀ ਨੂੰ ਆਪਾਂ ਕਿਹੜੇ ਘੋੜੇ ਤੋਂ ਵੀ ਗੱਭਣ ਕਰਾਈਏ, ਤੇ ਵੀ ਤਾਂ ਕਿ ਇੱਕ ਚੰਗਾ ਰਿਜ਼ਲਟ ਆ ਜਿਹੜਾ ਉਹ ਆਪਾਂ ਲੈ ਸਕੀਏ। ਕਿਉਂਕਿ ਚਲੋ ਘੋੜਿਆਂ ਦੇ ਵਿੱਚ ਮੈਨੂੰ ਅੱਜ ਪੰਜ ਛੇ ਸਾਲ ਹੋ ਗਏ ਆ, ਪਰ ਕਹਿੰਦੇ ਹੁੰਦੇ ਆ ਵੀ ਹਮੇਸ਼ਾ ਹੀ ਕੁਝ ਨਾ ਕੁਝ ਨਵਾਂ ਜਿਹੜਾ ਸਿੱਖਣ ਨੂੰ ਮਿਲਦਾ, ਤੇ ਜਿਹੜੇ ਪੰਜਾਹ ਪੰਜਾਹ, ਚਾਲੀ ਚਾਲੀ, ਤੀਹ ਤੀਹ ਸਾਲ ਤੋਂ ਇਸ ਕੰਮ ਦੇ ਵਿੱਚ ਪਏ ਹੋਏ ਆ, ਤੇ ਉਹ ਵੀ ਹਜੇ ਜਾਣੀ ਕਿ ਕਹਿੰਦੇ ਆ ਵੀ ਅਸੀਂ ਸਿੱਖ ਹੀ ਰਹੇ ਹਾਂ। ਵੀ ਇਹ ਜਿਹੜਾ ਕੰਮ ਹੁੰਦਾ, ਕਹਿੰਦੇ ਆ ਵੀ ਸ਼ੌਂਕ ਵਾਲਾ ਕੰਮ ਆ। ਵੀ ਮੈਂ ਤਾਂ ਇਹ ਕਹਿੰਦਾ ਵੀ ਪੰਜਾਬ ਦੇ ਵਿੱਚ ਹਰੇਕ ਘਰੇ ਘੱਟੋ ਘੱਟ ਵੀ ਇੱਕ ਘੋੜੀ ਤਾਂ ਜ਼ਰੂਰ ਹੋਵੇ, ਕਿਉਂਕਿ ਜੇ ਤੁਸੀਂ ਆਪਦੇ ਬੱਚਿਆਂ ਨੂੰ ਇਸ ਕੰਮ ਦੇ ਵਿੱਚ ਪਾਓਗੇ, ਹੈ ਨਾ, ਵੈਸੇ ਤਾਂ ਇਹ ਬੰਦੇ ਦੇ ਖੂਨ ਦੇ ਵਿੱਚ ਹੀ ਹੁੰਦਾ ਜਿਹੜਾ ਸ਼ੌਂਕ ਆ ਘੋੜੀਆਂ ਦਾ, ਤੇ ਜਿਸ ਨੂੰ ਵੀ ਇਹ ਪੈ ਗਿਆ ਉਹਦੇ ਕੋਲੇ ਹੋਰ ਵੀ ਪੁੱਠੇ ਕੰਮਾਂ ਲਈ ਜਾਂ ਗਲਤ ਕੰਮਾਂ ਲਈ ਉਹਦੇ ਕੋਲੇ ਟਾਈਮ ਨਹੀਂ ਹੋਊਗਾ, ਕਿਉਂਕਿ ਘੋੜਿਆਂ ਲਈ ਤੁਹਾਨੂੰ ਵੀ ਪਤਾ ਵੀ ਇਹ ਟਾਈਮ ਮੰਗਦੀਆਂ ਨੇ, ਸਬਰ ਮੰਗਦੀਆਂ ਨੇ, ਟਾਈਮ ਮੰਗਦੀਆਂ ਨੇ। ਬਾਕੀ ਇਹ ਕਿਸੇ ਚੀਜ਼ ਦੀ ਕਮੀ ਨਹੀਂ ਰੱਖਦੀਆਂ, ਜਿੰਨਾ ਇਹ ਖਾਂਦੀਆਂ ਉਦੋਂ ਦੁੱਗਣਾ ਇਹ ਮੋੜ ਜਾਂਦੀਆਂ ਨੇ। ਸੋ ਆਪਣੇ ਤਾਂ ਗੁਰੂਆਂ ਨੇ ਵੀ ਇਹਨਾਂ ਨੂੰ ਜਿਹੜਾ ਭਾਈ ਜਾਨ ਦਾ ਰੁਤਬਾ ਜਿਹੜਾ ਦਿੱਤਾ ਸੀਗਾ। ਸੋ ਤੁਹਾਡਾ ਮੈਂ ਧੰਨਵਾਦ ਕਰਦਾ ਵੀ ਤੁਸੀਂ ਟਾਈਮ ਦਿੱਤਾ ਵੀਡੀਓ ਨੂੰ। ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟ ਜ਼ਰੂਰ ਕਰਿਓ। ਤੁਸੀਂ ਆਪਦੀ ਰਾਏ ਆ ਜਿਹੜੀ ਜ਼ਰੂਰ ਦਿਓ। ਧੰਨਵਾਦ।